ਸਰ ਤੋਂ ਜੀ ਇੱਕ ਸਾਈਟ ਮੈਂ ਕੁਝ ਦੂਜੇ ਪਾਸੇ ਬੁਲਾਵਾਂ ਡੈਵਿਡ ਹਾਂ ਜੀ ਪੰਜਾਬ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਨਿਸ਼ਾ ਨਿਰਦੇਸ਼ਾ ਹੈ ਜੁਰਮ ਦੇ ਖਿਲਾਫ ਇੱਕ ਖਾਸ ਜਿਹੜੀ ਸਖਤ ਮੁਹਿੰਮ ਚਲਾਈ ਗਈ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਪਲਾਈ ਗਈ ਹੈ ਜਿਤੇ ਤਹਿਤ ਕਪੂਰਥਲਾ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਦੇ ਵਿੱਚ ਤਿੰਨ ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਹਨ ਤੇ ਇਹਨਾਂ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਦੇ ਜਿਹੜਾ ਅਸਲਾ ਅਤੇ ਜਿਹੜਾ ਐਮਿਨਿਸ਼ਨ ਉਹ ਵੀ ਰਿਕਵਰ ਕੀਤਾ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਕੁਝ ਲੋਕ ਹੈਗੇ ਆ ਉਹਨਾਂ ਕੋਲ ਜਿਹੜੇ ਨਜਾਇਜ਼ ਵੈਪਨ ਸੀਗੇ ਤੇ ਇਹਦੀ ਲੜੀ ਦੇ ਵਿੱਚ ਕਾਰਵਾਈ ਕਰਦੇ ਹੋਏ ਟੀਮਾਂ ਜਿਹੜੀਆਂ ਐਸਪੀ ਡੀ ਸਾਹਿਬ ਡੀਐਸਪੀ ਡੀ ਐਸਪੀ ਹੈੱਡਕ quartਰ ਸਾਹਿਬ ਇੰਚਾਰਜ ਯਈਏ ਤੇ ਹੋਰ ਬਕਫਕ ਟੀਮਾਂ ਬਣਾ ਕੇ ਜਿਹੜੇ ਇਹ ਦੋਸ਼ੀਆਂ ਦੀ ਜਿਹੜੀ ਮਾਰਕਿੰਗ ਕੀਤੀ ਗਈ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸ਼ੁਰੂ ਚ ਜਿਹੜੇ ਅਰੈਸਟ ਕੀਤੇ ਹਨ ਜਿਨ੍ਹਾਂ ਦਾ ਨਾਂ ਹੈਗਾ ਅਰਜਨ ਸਿੰਘ ਉਰਫ ਗੋਪੀ ਪਿੰਡ ਜਿਹੜਾ ਮੰਡੇਰਵੇ ਢਿਲਵਾ ਥਾਣਾ ਅਤੇ ਗੁਰਪ੍ਰੀਤ ਸਿੰਘ ਮਨੀ ਲਖਨਕੜਾ ਪਿੰਡ ਦਾ ਥਾਣਾ ਜਿਹੜਾ ਸਦਰ ਕਪੂਰਥਲਾ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜਿਨ੍ਹਾਂ ਕੋਲੋਂ ਜਿਹੜੇ ਦੋ ਪਿਸਤੌਲ 32 ਬੋਰ ਜਿਹੜੇ ਨਜਾਇਜ਼ ਦੇਸੀ ਪਿਸਤੌਲ ਸਮੇਤ ਰੌਂਦ ਇਹਨਾਂ ਕੋਲੋਂ ਰਿਕਵਰ ਹੋਏ ਹੈ ਉਦੀ ਲੱਡੀ ਦੇ ਵਿੱਚ ਹੀ ਜਿਹੜਾ ਇੱਕ ਨਵਜੋਤ ਸਿੰਘ ਉਰਫ ਮਨੀ ਜਿਹੜਾ ਮੁਸ਼ਕਵੇਦ ਪਿੰਡ ਹੈਗਾ ਥਾਣਾ ਕਤਵਾਲੀ ਕਪੂਰਥਲਾ ਦੇ ਵਿੱਚ ਉਹਨੂੰ ਵੀ ਜਿਹੜਾ ਅਸੀਂ ਅਰੈਸਟ ਕੀਤਾ ਹੈਗਾ ਇਹਦੇ ਕੋਲ ਵੀ ਦੋ ਜਿਹੜੇ ਜਿਹੜੇ ਪਿਸਤੌਲ ਹੈਗੇ 32 ਬੋਲਦੇ ਸਮੇਤ ਰੋਂਗ ਉਹ ਜਿਹੜਾ ਇਹਨਾਂ ਕੋਲੋਂ ਰਿਕਵਰ ਹੋਏ ਆ ਸਰ ਕਿਹੜੇ ਤਰ੍ਹਾਂ ਧੁਰਪਰ ਚੰਦਜ਼ ਕਿਥਾਂ ਗਿਆ ਇਹਦੇ ਅਰੈਸਟ ਜਿਹੜੀ ਕੀਤੀ ਗਈ ਹੈ 302 ਨੰਬਰ ਮੁਕੱਦਮਾ ਹੈਗਾ ਜਿਹੜਾ ਜਿਹੜਾ ਸਿਟੀ ਕਪੂਰਥਲਾ ਦੇ ਵਿੱਚ ਦਰਜ ਕੀਤਾ ਹੈ ਧਾਰਾ 111 ਭਾਰਤੀ ਨਿਆਇ ਸੰਹਿਤਾ ਹੈ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਹੈ ਰ ਬੜੀ ਸਖਤ ਧਾਰਾ ਹੈਗੀ ਹੈ ਉਹਦੇ ਵਿੱਚ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਸਰ ਜਿਹੜੀ ਜੂਥ ਮਤਲਬ ਕਿ ਕਹ ਲੋ ਕੀ ਗਲਤ ਰਸਤੇ ਜਾ ਰਹੀ ਹੈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਅਵੇਰਨੈਸਲੀ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰੋ ਜਿਹੜੇ ਨਾਲ ਜੁੜਿਆ ਸਵਾਲ ਹੈ ਜਿਹੜੇ ਕ੍ਰਿਮੀਨਲਸ ਨੇ ਇਹਨਾਂ ਦਾ ਏਜ ਗਰੁੱਪ ਜਿਹੜਾ ਹੈ नियर अबाउट 20 ਹੈ 20 ਪਲਸ ਹੈ ਤਾਂ ਇਹ ਲੋਕ ਕਿਸ ਤਰ੍ਹਾਂ ਆ ਗਏ ਇਹਨਾਂ ਦਾ ਪ੍ਰੋਫਾਈਲ ਕੀ ਔਰ ਕਿਹੜੇ ਇਹ ਕੰਮ ਚ ਇਹਨਾਂ ਨੇ ਵੈਪਨਸ ਨੂੰ ਯੂਜ਼ ਕਰਨਾ ਚਾਹੁੰਦੇ ਸੀਗੇ ਜੋ ਕਿ ਪੁਲਿਸ ਨੇ ਉਸ ਕਾਨੂੰਨ ਰੋਕ ਲਿਆ ਨਹੀਂ ਬਿਲਕੁਲ ਅੱਜ ਜਿਹੜਾ ਲਬਜੋਤ ਸਿੰਘ ਹੈਗਾ ਮੁੱਢਲੀ ਤਫ਼ਤੀਸ਼ ਇਹ ਗੱਲ ਸਾਹਮਣੇ ਆਈ ਕਿ ਇਹਦੇ ਇਹਦੇ ਉੱਤੇ ਆਲਰੇਡੀ 5 ਮੁਕਦਮੇ ਜਿਹੜੇ ਅਪਰਾਧਿਕ ਮੁਕਦਮੇ ਦਰਜ ਸੀਗੇ ਜਿਹਦੇ ਵਿੱਚ ਇਹ ਵੱਖ-ਵੱਖ ਸੰਗਠਨਤਾ ਰਲਮਾ ਤਹਿਤ ਮੁਕਦਮੇ ਦਰਜ ਹਨ ਤੇ ਮਾਰਚ 2024 ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹੁਣ ਜਿਹੜੇ ਇਹਦੇ ਕੋਲੋਂ ਫੇਰ ਦੁਬਾਰਾ ਦੋ ਜਿਹੜੇ ਨਜਾਇਜ਼ ਪਿਸਤੌਲ ਤੇਸੀ ਪਿਸਤੌਲ ਰਿਕਵਰ ਹੋਈ ਹੈ ਇਹਦੀ ਜਿਹੜੀ ਲੋਕਲ ਲੈਵਲ ਤੇ ਕਾਫੀ ਜਿਹੜੀ ਕ੍ਰਿਮੀਨਲ ਅਨਸਰਾਂ ਨਾਲ ਜਿਹੜੀ ਲਾਕਡਾਊਨ ਸੀਗੀ ਤੇ ਸਾਨੂੰ ਇਹਦੀ ਵੀ ਇਨਫਾਰਮੇਸ਼ਨ ਸੀ ਕਿ ਜਿਹੜੀ ਲਾਕਡਾਊਨ ਦੇ ਵਿੱਚ ਕੋਈ ਵੱਡੀ ਜਿਹੜੀ ਵਾਰਦਾਤ ਵੀ ਇਹ ਕਰ ਸਕਦੇ ਸਰ ਤੇ ਇਮੀਡੀਏਟਲੀ ਕਬੂਥਾ ਪੁਲਿਸ ਨੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ ਰਿਲੇਵੈਂਟਿਵ ਐਕਸ਼ਨ ਕੀਤਾ ਹੈ ਤੇ ਵੱਡੀ ਵਾਰਦਾਤ ਜਿਹੜੀ ਉਹਨੂੰ ਹੋਣ ਤੋਂ ਰੋਕਿਆ ਸਰ ਇਹ ਗਰੁੱਪ ਨੂੰ ਦੱਸ ਦੇਣਾ ਇੱਕ ਜਿਹੜਾ ਇਹਨਾਂ ਕੋਲ ਪਿਸਟਲ ਹੈ ਜਿਹੜਾ ਤੁਸੀਂ ਕਹਿੰਦੇ ਹੋ ਖਿਡੌਣਾ ਪਿਸਟਲ ਟॉय ਉਸ ਤੋਂ ਪੂਰੀ ਬਾਰੇ ਦੱਸੋਗੇ ਕਿ ਉਹ ਕਿਸ ਤਰ੍ਹਾਂ ਦਾ ਮੇਡ ਹੈ ਕਿਉਂਕਿ ਇਹ ਇੱਕ ਅਲੱਗ ਤਰ੍ਹਾਂ ਦੀ ਰਿਕਵਰੀ ਹੈ ਔਰ ਇਹ ਕਿੱਥੇ ਯੂਜ਼ ਕਰਨਾ ਚਾਹੁੰਦੇ ਕਿਸ ਗਰੁੱਪ ਦੇ ਇਹ ਬਿਲਕੁਲ ਇੱਕ ਜਿਹੜਾ ਟॉय ਪਿਸਟਲ ਰਿਕਵਰ ਹੋਇਆ ਹੈ ਇਹ ਕਾਫੀ ਜਿਹੜਾ ਪਿਸਟੋਲ ਵਜਨ 'ਚ ਕਾਫੀ ਭਾਰਾ ਲੱਗਾ ਹੈ ਇਹ ਕੋਈ ਪਲਾਸਟਿਕ ਦਾ ਨਹੀਂ ਇਹ ਮੈਟਲ ਦਾ ਹੀ ਜਿਹੜਾ ਬਣਿਆ ਹੋਇਆ ਤੇ ਆ ਜਿਹੜਾ ਪਿਸਤੋਲ ਇਹਨੂੰ ਕਿਸੇ ਸਨੇਚਿੰਗ ਜਾਂ ਹੋਰ ਕਿਸੇ ਜਿਹੜੀ ਵਾਰਦਾਤ ਹੈ ਉਹਦੇ ਵਿੱਚ ਵੀ ਇਹ ਡਰਾਉਂਡ ਧਮਕਾਉਣ ਲਈ ਜਿਹੜਾ ਵਰਤ ਸਕਦੇ ਸੀ ਆ ਜਿਹੜੀ ਮੁੱਢਲੀ ਤਫ਼ਤੀਸ਼ 'ਚ ਜਿਹੜੀ ਆ ਇਹ ਗੱਲ ਸਾਹਮਣੇ ਆਈ ਹੈਗੀ ਕਿ ਇਹ ਜਿਹੜਾ ਵੈਪਨ ਇਹਨਾਂ ਨੇ ਬੇਸਿਕਲੀ ਆ ਇਸ ਕਿਸੇ ਵਾਰਦਾਤ 'ਚ ਹੀ ਵਰਤਣਾ ਸੀ ਤੇ ਤਫ਼ਤੀਸ਼ ਅਜੇ ਚੱਲ ਰਹੀ ਹੈਗੀ ਆ ਹੋਰ ਡੂੰਘਾਈ ਨਾਲ ਤੇ ਬਹੁਤ ਬੈਕਵਰਡ ਤੇ ਫਾਰਵਰਡ ਲਿਕਵੇਜ 'ਤੇ ਕੰਮ ਕੀਤਾ ਚਾਹੇ ਕੁਝ ਪਤਾ ਲੱਗੇ ਕਿ ਵੈਪਨ ਕਿੱਥੋਂ ਲਿਆਂਦੇ ਜਿਵੇਂ ਇਹ ਇਹਦੇ ਵਿੱਚ ਕੁਝ ਵੈਪਨਸ ਹੈਗੇ ਆ ਜੋ ਸਟੇਟ ਮੱਧ ਪ੍ਰਦੇਸ਼ ਤੋਂ ਜਿਹੜੇ ਇਹਨਾਂ ਨੇ ਆਪਣੇ ਕੰਟੈਕਟਸ ਸੇ ਥਰੂ ਲਿਆਂਦੇ ਸੀਗੇ ਆਪਾਂ ਥ੍ਰੀ ਪੁਆਇੰਟ ਸਰ ਇਹ ਲਾਸਟ ਕੁਸਚਨ ਹੈ ਕਿ ਇਹ ਜਿੱਦਾਂ ਜੇਲ੍ਹ ਵਿੱਚ ਵੀ ਰਹੇ ਨੇ ਕੀ ਇਹ ਐਡਿਕਟ ਸੀ ਜਾਂ ਜੇਲ੍ਹ ਦਾ ਨੈਟਵਰਕ ਸੀ ਇਹ ਨੌਜਵਾਨ ਨੇ ਨੌਜਵਾਨਾਂ ਦੇ ਇਸ ਤਰਫ ਜਾਣਾ ਪੁਲਿਸ ਕਿਸ ਤਰ੍ਹਾਂ ਦੀ ਨਹੀਂ ਬਿਲਕੁਲ ਜਿਵੇਂ ਪਹਿਲਾਂ ਹੀ ਦੱਸਿਆ ਕਿ 5 ਮੁਕਾਦਮੇ ਇਹ ਤੇ ਆਲਰੇਡੀ ਇਨ ਡੱਟ ਸੀਗੇ ਤੇ ਜੇਲ੍ਹ ਤੋਂ ਜਿਹੜਾ ਬਾਹਰ ਆਇਆ ਸੀ ਜੇਲ੍ਹ ਦੇ ਵਿੱਚ ਰਹਿ ਕੇ ਤੇ ਜੇਲ੍ਹ ਦੇ ਵਿੱਚ ਵੀ ਜਿਹੜੇ ਕੰਟੈਕਟਸ ਬਣੇ ਹਨ ਤੇ ਇਸ ਗੱਲ ਤੋਂ ਜਿਹੜਾ ਨਾ ਹੀ ਨਹੀਂ ਕੀਤੀ ਜਾ ਸਕਦੀ ਕਿ ਜਿਹੜਾ ਜੇਲ੍ਹ ਦੇ ਕੋਟੈਕਸ ਯੂਜ਼ ਕਰਕੇ ਉਹ ਕੀ ਵੱਡੀ ਗੱਲਬਾਤ ਕਰ ਸਕਦੇ ਸੀ